ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨਾ ਜਾਣ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਤਿਕਾਰਯੋਗ ਸਰੋਤਾ ਜਨ, ਗੁਰਮੁਖ ਸਾਧ ਸੰਗਤ ਜੀਓ, ਆਪ ਜੀ ਲੜੀਵਾਰ ਦਰਵੇਸ਼ ਕਵੀ ਸਹਿਜ ਵਿੱਚ ਟਿਕਾਉ ਦੀ ਸਮਾਧੀ ਲੀਨ ਆਤਮਾ ਸੱਚਖੰਡ ਵਾਸੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਅਨੂਪਮ ਲਿਖਤਾਂ ਵਿੱਚੋਂ ਅਧਿਆਤਮਕ ਦਰਸ਼ਨ ਦੀਆਂ ਝਲਕਾਂ ਦੇਣ ਵਾਲੀਆਂ ਸਾਖੀਆਂ ਸਰਵਣ ਕਰ ਰਹੇ ਹੋ। ਇਸੇ ਸਿਲਸਿਲੇ ਦੇ ਵਿੱਚ ਉਹਨਾਂ ਵੱਲੋਂ ਰਚੀਆਂ ਹੋਈਆਂ ਐਸੀਆਂ ਹੀ ਅਧਿਆਤਮਕ ਰਸ ਅਤੇ ਰੰਗ ਵਿੱਚ ਭਰਪੂਰ ਸਾਖੀਆਂ ਦਾ ਇੱਕ ਹੋਰ ਪਰਾਗਾ ਲੈ ਕੇ ਦਾਸ ਜੋਗਿੰਦਰ ਸਿੰਘ ਆਜ਼ਾਦ ਆਪ ਜੀ ਦੇ ਸਨਮੁਖ ਹਾਜ਼ਰੀ ਲਵਾ ਰਿਹਾ ਹੈ।
ਇਕਾਗਰਤਾ, ਮਨ ਬਿਰਤੀ ਚਿੱਤ ਸ਼ਬਦ ਸੁਰਤ ਵਿੱਚ ਟਿਕਾਉਂਦਿਆਂ ਹੋਇਆਂ ਜਿੱਥੇ ਅਸੀਂ ਸਾਖੀਆਂ ਦਾ ਆਨੰਦ ਪ੍ਰਾਪਤ ਕਰਾਂਗੇ, ਆਰੰਭਤਾ ਵਿੱਚ ਸ੍ਰੀ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਕਾਲ ਸੰਗ੍ਰਹਿ ਦੇ ਵਿੱਚ ਬਹੁਤ ਮਕਬੂਲ, ਪ੍ਰਵਾਨ ਅਤੇ ਸਤਕਾਰ ਸਮਗਰੀ ਵਿੱਚੋਂ ਸ਼੍ਰੀ ਕਲਗੀਧਰ ਚਮਤਕਾਰ ਸੰਗਤਾਂ ਦੇ ਵਿੱਚ ਕਿਸੇ ਜਾਣਕਾਰੀ ਦਾ ਮੁਥਾਜ ਨਹੀਂ ਹੈ। ਇਸ ਪੋਥੀ ਦੀ ਪ੍ਰਾਰੰਭਤਾ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੇਮਕੁੰਟ ਸਾਹਿਬ ਤੋਂ ਪ੍ਰਾਰੰਭਤਾ ਹੁੰਦੀ ਹੈ ਔਰ ਫਿਰ ਉਹਨਾਂ ਦੇ ਪਾਵਨ ਜੀਵਨ ਕਾਲ ਦੀਆਂ ਝਲਕੀਆਂ ਦਿਖਾਉਂਦੀ ਹੋਈ ਸੰਗਤਾਂ ਨੂੰ, ਸਰੋਤਿਆਂ ਨੂੰ ਅਤੇ ਪਾਠਕਾਂ ਨੂੰ ਆਪਣੇ ਨਾਲ ਹੀ ਵਹਾ ਕੇ ਅਧਿਆਤਮਿਕ ਦੀ ਇੰਤਹਾ ਤੱਕ ਪਹੁੰਚਾਉਂਦੀ ਹੈ। ਇਸੇ ਲੜੀ ਵਿੱਚੋਂ ਇਸ ਪੁਸਤਕ ਦੀ ਪ੍ਰਥਮ ਰਚਨਾ ਸ੍ਰੀ ਹੇਮਕੁੰਟ ਸਾਹਿਬ ਤੋਂ ਸੱਚਖੰਡ ਆਪ ਜੀ ਸਰਵਣ ਕਰਨ ਲੱਗੇ ਹੋ। ਇੱਕ ਟਿਕਾਣਾ ਹੈ ਹੇਮਕੁੰਡ ਸਪਤ ਸਰਿੰਗ, ਸੱਤ ਸਿੰਘ ਵੀ ਆਖਦੇ ਹਨ। ਸੈਂਕੜੇ ਚੋਟੀਆਂ ਪਰ ਵਿਸ਼ੇਸ਼ ਹਨ ਸੱਤ ਜੋ ਸੋਭ ਰਹੀਆਂ ਹਨ। ਸੱਤੇ ਹੀ ਬਰਫ਼ ਦੇ ਟਿਕਾਓ ਨਾਲ ਮਾਨੋ ਚਾਂਦੀ ਦੇ ਕਲਸ ਬਣ ਰਹੀਆਂ ਹਨ। ਅੰਮ੍ਰਿਤ ਵੇਲੇ ਦਾ ਚੰਦਰਮਾ ਲੋਪ ਹੋ ਰਿਹਾ ਹੈ, ਸਵੇਰਾ ਆ ਰਿਹਾ ਹੈ, ਪਉ ਫਟਾਲਾ ਹੋ ਰਿਹਾ ਹੈ। ਆਕਾਸ਼ ਅੱਜ ਨਿਰਮਲ ਹੈ, ਪੁਰੇ ਵੱਲ ਲਾਲੀ ਫਿਰ ਗਈ ਹੈ। ਇਸ ਲਾਲੀ ਦਾ ਅਕਸ਼ ਬਰਫ਼ ਦੀਆਂ ਚੋਟੀਆਂ ਤੇ ਪੈ ਰਿਹਾ ਹੈ। ਸੂਰਜ ਦੀ ਟਿੱਕੀ ਸਾਰੀ ਬਾਹਰ ਨਿਕਲ ਆਈ ਹੈ, ਹੁਣ ਉੱਚੀ ਹੋ ਰਹੀ ਹੈ ਤੇ ਸਭੇ ਚੋਟੀਆਂ ਸੋਨੇ ਵਾਂਗ ਚਮਕ ਰਹੀਆਂ ਹਨ।
ਉਧਰੋਂ ਸੂਰਜ ਦੇ ਸ਼ੁਆ, ਇਧਰੋਂ ਇਹਨਾਂ ਪਰ ਪੈਂਦੇ ਸੂਰਜ ਦੇ ਸ਼ੁਆਵਾਂ ਦੀਆਂ ਇੱਕ ਦੂਜੇ ਤੇ ਆਪਸ ਵਿੱਚ ਪਰਤਵਾਂ ਸ਼ਰਤਵਾਂ ਲਿਸ਼ਕਾਰਾ ਦੇ ਕੇ ਝਲਕਾਰਾ ਦੇਣਾ ਇੱਕ ਦਰਸ਼ਨ ਹੈ ਜੋ ਸੋਨੇ ਦੀ ਚਮਕ ਦਾ ਨਜ਼ਾਰਾ ਅੱਖਾਂ ਅੱਗੇ ਬੰਨ੍ਹ ਦਿੰਦਾ ਹੈ। ਬਰਫਾਨੀ ਚੋਟੀਆਂ ਦੇ ਹੇਠਾਂ ਥੋੜਾ ਵਿਚਕਾਰ ਜਿਹਾ ਇੱਕ ਨਿਵਾਣ ਹੈ, ਜੋ ਇੱਕ ਪੱਧਰਾ ਜਿਹਾ ਥਾਂ ਹੈ। ਇਸ ਥਾਂ ਦੇ ਵਿੱਚ ਇੱਕ ਪਾਣੀ ਦਾ ਡਲ ਹੈ, ਜਿਸ ਨੂੰ ਅਸੀਂ ਝੀਲ ਵੀ ਕਹਿੰਦੇ ਹਾਂ। ਕਾਦਰ ਦੀਆਂ ਕੁਦਰਤਾਂ ਬਰਫਾਂ ਦੇ ਘਰ ਵਿੱਚ ਤੱਕੋ ਕਿ ਪਾਣੀ ਦਾ ਡਲ ਖੜਾ ਹੈ, ਜਿਸ ਵਿੱਚੋਂ ਇੱਕ ਛੋਟੀ ਜਿਹੀ ਰੌਂ ਨਿਕਲ ਕੇ ਕਈ ਮੀਲ ਹੇਠਾਂ ਜਾ ਕੇ ਅਲਕਨੰਦਾ ਵਿੱਚ ਜਾ ਮਿਲਦੀ ਹੈ। ਅਚਰਜ ਦੇਖੋ ਕਿ ਬਰਫਾਂ ਦੇ ਘਰ ਵਿੱਚ ਇਸ ਝੀਲ ਦਾ ਪਾਣੀ ਖਲੋਤਾ ਨਹੀਂ, ਸਗੋਂ ਵਿੱਚੋਂ ਨਿਕਲ ਕੇ ਵਹਿੰਦਾ ਹੈ ਤੇ ਬਰਫ਼ ਜਿੰਨਾ ਹੀ ਠੰਡਾ ਹੁੰਦਾ ਹੈ। ਕੀ ਜਾਣੀਏ ਹੇਠਾਂ ਕੋਈ ਕਰਿਸ਼ਮਾ ਹੈ, ਚਸ਼ਮਾ ਹੈ ਕਿ ਜਿਤਨੀ ਬਰਫ਼ ਠੰਡੀ ਹੈ, ਇਹ ਉਸ ਤੋਂ ਥੋੜਾ ਜਿਹਾ ਤਾਜ਼ਾ ਕੋਸਾ ਹੈ, ਜੋ ਪਾਣੀ ਨੂੰ ਬਰਫ਼ ਨਾਲੋਂ ਕੁਛ ਨਿੱਘਾ ਰੱਖਦਾ ਹੈ। ਇਸ ਬਰਫਾਨੀ ਥਾਂ ਪਾਣੀ ਦੇ ਕਈ ਹੋਰ ਝਰਨੇ ਹਨ। ਇੱਥੇ ਗੁਫਾ ਦੇ ਵੀ ਕਈ ਟਿਕਾਣੇ ਜਿਹੇ ਹਨ, ਜਿੱਥੇ ਵੀ ਦੋ ਪਹਾੜੀਆਂ ਝੁਕ ਕੇ ਮਿਲਦੀਆਂ ਥੱਲੇ ਗੁਫਾ ਬਣ ਜਾਂਦੀ ਹੈ। ਪੁਰਾਤਨ ਸਮਿਆਂ ਵਿੱਚ ਤਪ ਕਰਨ ਵਾਲੇ ਤਪੀ ਇੱਥੇ ਆ ਕੇ ਰਹਿੰਦੇ ਸਨ। ਇਸ ਥਾਂ ਤੇ ਪਈ ਬਰਫ਼ ਗਰਮੀ ਬਰਸਾਤ ਵਿੱਚ ਪੰਘਰ ਤੁਰਦੀ ਹੈ। ਨਾਨਾ ਤਰ੍ਹਾਂ ਦੇ ਫੁੱਲ ਖਿੜਦੇ ਹਨ। ਤਪੀ ਲੋਕ ਸਿਆਲੇ ਹੇਠਾਂ ਪੰਡਕੇਸ਼ਵਰ ਦੇ ਹੋਰ ਨੇੜੇ ਨੇੜੇ ਦੇ ਥਾਈਂ ਰਹਿੰਦੇ ਸਨ ਤੇ ਹੁਨਾਲ ਬਰਸਾਤ ਵਿੱਚ ਵਾਦੀ ਵਿੱਚ ਤਪ ਕਰਦੇ ਹੁੰਦੇ ਸਨ। ਪਹਾੜੀਆਂ ਦੀ ਸ਼੍ਰਿੰਗਾਂ ਤੇ ਸਿਆਲ ਹੁਨਾਲ ਚੜ੍ਹਦੇ ਸੂਰਜ ਦੀ ਲਾਲੀ ਕੁਛ ਐਸੀ ਪਰਤਵੀਂ ਪੈਂਦੀ ਹੈ ਕਿ ਲਾਲੀ ਦਾ ਜਲਵਾ ਸਾਰਿਆਂ ਨੂੰ ਹੀ ਪਰੋ ਲੈਂਦਾ ਹੈ। ਅੱਜ ਅਸੀਂ ਸੂਰਜ ਚੰਗੇ ਚੜ੍ਹੇ ਹੋਏ ਆਏ, ਪਰ ਕੀ ਵੇਖਦੇ ਹਾਂ ਕਿ ਇੱਕ ਗੁਫਾ ਦੇ ਅੰਦਰ ਇੱਕ ਲੰਮੀ ਪਤਲੀ ਡੀਲ ਦੇ ਤਪਸਵੀ ਨੈਣ ਮੂੰਦ ਸਮਾਧੀ ਵਿੱਚ ਬੈਠੇ ਹਨ। ਸਰੀਰ ਉੱਪਰ ਨਾਮ ਮਾਤਰ ਮਾਸ ਹੈ, ਸੂਖਮ ਜਿਹਾ ਪਿੰਜਰ ਜਾਪਦਾ ਹੈ, ਉੱਪਰ ਪੋਚਾ ਮਾਤਰ ਤਵਚਾ ਦਾ ਹੈ, ਚਮੜੀ ਬੜੀ ਪਤਲੀ ਹੈ, ਪਰ ਕ੍ਰਾਂਤੀ ਵਿੱਚ ਇਸ ਹਾਲਤ ਵਿੱਚ ਵੀ ਆਭਾ ਹੈ, ਬਲ ਵਾਲਾ ਤੇਜ ਹੈ, ਮਸਤਕ ਚਮਕਦਾ ਹੈ।
ਬੜਾ ਉਗਰ ਤਪ ਕੀਤਾ ਹੈ। ਸੋਚ ਮੰਡਲ ਲੰਘ ਗਏ ਹਨ, ਲਿਵਲੀਨ ਰਹਿੰਦੇ ਹਨ, ਪਰ ਅਜੇ ਉਸ ਦੇ ਰੂਪ ਵਿੱਚ ਦ્વੈਤ ਤੇ ਏਕ ਰੂਪ ਵਾਲੇ ਰੰਗ ਲੀਨ ਹੋਣਾ ਲੋਚਦੇ ਹਨ। ਜਿਸ ਨੇ ਆਪਣੇ ਅਰੂਪ ਰੂਪ ਵਿੱਚੋਂ ਉਹਨਾਂ ਨੂੰ ਰੂਪਮਾਨ ਕਰਕੇ ਪਹਿਲਾਂ ਬਖਸ਼ਿਸ਼ ਕਰਕੇ ਫਿਰ ਕਿਸੇ ਹੁਕਮੀ ਚੋਜ ਵਿੱਚ ਤਪ ਕਰਨ ਵਾਲਿਆਂ ਨੇ ਰਸਤਾ ਦਰਸਾਇਆ ਤੇ ਸਮਾਧੀ ਲੀਨ ਕੀਤਾ। ਦੇਖੋ ਅਸਮਾਨਾਂ ਦੀਆਂ ਹਵਾਵਾਂ ਦੇ ਅਬਖੜੇ ਜੁੜ ਜੁੜ ਕੇ ਫਿਰ ਇਕੱਠੇ ਹੋ ਰਹੇ ਹਨ ਤੇ ਸੂਰਜ ਫੇਰ ਗੁੰਮ ਹੋ ਗਿਆ। ਪੱਥਰ ਪਹਾੜ ਸਭ ਇਕਾਗਰ ਹਨ, ਆਵਾਜ਼ ਤੱਕ ਨਹੀਂ ਹੈ, ਖਾਮੋਸ਼ੀ ਹੈ, ਸ਼ਾਂਤੀ ਹੈ। ਉਧਰ ਤਪਸਵੀ ਜੀ ਦੀ ਸੁਰਤ ਚਲੀ ਜੇ, ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਰਸ ਰੰਗ ਦੇ ਦੇਸ਼ ਸੁਰਤ ਗਈ, ਆਨੰਦ ਘਰ ਪਹੁੰਚੀ, ਅੰਤ ਤੇ ਅਨੰਤ ਦੀ ਸਰਹੱਦ ਤੇ ਅਪੜੀ ਹੈ। ਅੱਗੇ ਕਈ ਵੇਰ ਅਪੜੀ ਸੀ, ਪਰ ਅੱਜ ਅਨੰਤ ਵਿੱਚੋਂ ਕੋਈ ਹੁਲਾਰਾ ਵੱਜਾ, ਐਸਾ ਵੱਜਾ ਕਿ ਅੰਤ ਦੀ ਅਣੀ ਤੋਂ ਖਿੱਚ ਕੇ ਅਨੰਤ ਵਿੱਚ ਲੈ ਗਿਆ। ਹੁਣ ਕੋਈ ਕੀ ਥੋ ਦੱਸੇ, ਅਨੰਤ ਦਾ ਥੋ ਅੰਤ ਵਾਲੀ ਜੀਭ ਨਾਲ ਦੱਸਣਾ ਤੇ ਅੰਤ ਵਾਲੇ ਕੰਨਾਂ ਨਾਲ ਸੁਣਨਾ ਤੇ ਅੰਤ ਵਾਲੇ ਮਨ ਨਾਲ ਸਮਝਣਾ ਕਰੜਾ ਸਾਰ ਹੈ, ਬਹੁਤ ਔਖਾ। ਪਰ ਸਾਡੀ ਸਮਝ ਗੋਚਰਾ ਉਸ ਦਸ਼ਾ ਦਾ ਵਰਣਨ ਇਉਂ ਹੋ ਸਕਦਾ। ਕਿੰਜ? ਤੁਸੀਂ ਵੀ ਇਕਾਗਰਤਾ ਨਾਲ ਸੁਣੋ। ਆਪਣੇ ਅੰਦਰ ਦੀ ਆਪਣੇ ਵਲਵਲੇ ਸਵਾਲ ਜਵਾਬ ਤਿਆਗ ਕੇ ਕੇਵਲ ਸੁਣਨ ਲਈ ਜੇ ਤਿਆਰ ਹੋ ਤੇ ਇਸ ਯਾਤਰਾ ਦੇ ਨਾਲ ਨਾਲ ਸਾਡੀ ਵੀ ਆਤਮਿਕ ਯਾਤਰਾ ਆਰੰਭ ਹੋ ਜਾਏਗੀ। ਜਾਣ ਵਾਲੇ ਮਹਾਂਪੁਰਸ਼ ਜੀ ਨੂੰ ਇਹ ਤਜਰਬਾ ਹੋਇਆ ਕਿ ਅਨੰਤ ਕੋਈ ਨਿਰਜੀਉ ਤੇ ਜੜ ਬੇਅੰਤਤਾਈ ਨਹੀਂ ਹੈ, ਪਰ ਸਵੈਭੰ ਚੇਤਨਤਾ ਹੈ, ਸੁਤੇ ਪ੍ਰਕਾਸ਼ ਹੈ। ਉਹ ਅਨੰਤ ਕੋਈ ਜਿੰਦ ਰਹਿਤ ਨਾ ਮੁੱਕਣ ਵਾਲਾ ਸਮਾਂ ਨਹੀਂ ਹੈ, ਪਰ ਚੇਤਨ ਵਜੂਦ ਵਾਲਾ, ਹੋਂਦ ਵਾਲਾ, ਮੂਰਤ ਅਮੂਰਤ ਅਕਾਲ ਮੂਰਤ ਹੈ। ਉਹ ਅਨੰਤ ਕੋਈ ਇੱਕ ਰਸ ਰਹਿਣ ਵਾਲੀ ਮੁਦਰਾ ਤੱਤਾਂ ਦੀ ਦਸ਼ਾ ਜਾਂ ਅਦਸ਼ਾ ਨਹੀਂ, ਪਰ ਅਜੂਨੀ ਅਨਾਦ ਅਨੰਤ ਚੇਤਨ ਸਰੂਪਤਾ ਤੇ ਆਨੰਦ ਸਰੂਪਤਾ ਹੈ।
ਪਰ ਇਉਂ ਨਾ ਜਿਉਂ ਅਸੀਂ ਸਮਝਦੇ ਹਾਂ, ਐਉਂ ਜਿਉਂ ਅਸੀਂ ਨਹੀਂ ਸਮਝਦੇ, ਪਰ ਅਨੰਤ ਆਪ ਸਮਝਦਾ ਹੈ। ਨਿਰਵਿਕਾਰ ਇੱਕ ਰਸ, ਉਸ ਵਿੱਚ ਗਈ ਸੁਰਤ ਨੂੰ ਮਾਨੋ ਅਚੰਭਾ ਹੋ ਰਿਹਾ ਹੈ ਕਿ ਪਾਰ ਬ੍ਰਹਮ ਪੂਰਨ ਬ੍ਰਹਮ ਵਿੱਚ ਉਸ ਦੀ ਹੋਂਦ, ਉਸ ਦੀ ਗਿਆਤ, ਉਸ ਦੇ ਆਨੰਦ ਤੇ ਪ੍ਰੇਮ ਤੋਂ ਸਿਵਾ ਕੁਝ ਹੋਰ ਖੇਡ ਵਸਦੀ ਨਹੀਂ, ਜਿਸ ਨਾਲ ਉਹ ਅਕਰੈ ਦਾ ਅਕਰੈ ਹੈ, ਪਰ ਫਿਰ ਸਰਬ ਕਿਰਿਆ ਉਸ ਤੋਂ ਹਨ। ਉਹ ਸਹਿਜ ਵੀ ਹੈ, ਉਹ ਚਲਾਇਮਾਨ ਵੀ ਹੈ, ਉਹ ਟਿਕਾਉ ਵਿੱਚ ਵੀ ਹੈ, ਉਹ ਸਰਗਰਮ ਵੀ ਹੈ। ਇੰਜ ਕਹਿ ਲਈਏ ਕਿ ਉਸ ਤੋਂ ਹੀ ਸਾਰੀਆਂ ਕਿਰਿਆਵਾਂ ਆਰੰਭ ਹੁੰਦੀਆਂ ਹਨ ਤੇ ਉਸ ਤੇ ਆ ਕੇ ਹੀ ਖਤਮ ਹੁੰਦੀਆਂ। ਹਾਂ, ਉਹ ਨਿਰਅੰਗ ਹੈ, ਪਰ ਸਹੰਸਰ ਨੈਣਾਂ ਵਾਲਾ ਚੋਜੀ ਹੋ ਕੇ ਸਾਰੇ ਨੈਣਾਂ ਦੀ ਜੋਤ ਉਹ ਆਪ ਹੈ। ਅਲੇਪ ਹੈ, ਪਰ ਸਾਡਾ ਅਡੰਬਰ ਉਸ ਤੋਂ ਤੇ ਉਸ ਦੇ ਵਿੱਚ ਹੈ। ਆਪ ਵੇਖਦੇ ਹਨ ਕਿ ਅਨੰਤ ਵਿੱਚੋਂ ਕ੍ਰਿਸ਼ਮਾ ਹੈ, ਪਰ ਫਿਰ ਅਨੰਤ ਅਨੰਤ ਹੀ ਹੈ। ਉਹ ਅਨੰਤ ਅੰਤ ਵਿੱਚ ਨਹੀਂ ਆਉਂਦਾ। ਉਸ ਦੇ ਕਰਨੇ ਤੇ ਵਿਚਾਰ ਵੀ ਅਨੰਤਤਾਈ ਵਿੱਚ ਇੱਕ ਗਤੀ ਵਿੱਚ ਹਨ। ਕੋਈ ਕ੍ਰਿਸ਼ਮਾ ਹਨ ਜੋ ਸਾਡੇ ਵਿਚਾਰ ਤੋਂ ਪਰੇ ਹਨ। ਇਸ ਕ੍ਰਿਸ਼ਮੇ ਦਾ ਨਾਮ ਹੁਕਮ ਹੈ। ਉਹ ਹੁਕਮ ਜਿਸ ਦੀ ਰਜ਼ਾ ਵਿੱਚ ਸਾਰੀ ਕਾਇਨਾਤ ਨ੍ਰਿਤ ਕਰ ਰਹੀ ਹੈ। ਉਸ ਵੇਲੇ ਪ੍ਰਤਾਪ ਜੋਤੀ ਜੀ ਨੂੰ ਮਾਨੋ ਇਹ ਖਿਆਲ ਆਇਆ ਕਿ ਧਰਤੀ ਦੇ ਦਾਨੇ ਅਨੰਤ ਦੀ ਹੱਦਬੰਦੀ ਕੀਕੂ ਕਰਿਆ ਕਰਦੇ ਹਨ। ਆਪ ਹੱਦ ਵਾਲੇ ਹੋ ਕੇ ਬੇਹੱਦ ਦੇ ਕਰਨੇ ਤੇ ਵਿਚਾਰਾਂ ਨੂੰ ਆਪਣੇ ਕਰਨੇ ਤੇ ਵਿਚਾਰਾਂ ਦੇ ਤੁਲ ਕੀਕੂ ਮਿੱਥ ਲਿਆ ਕਰਦੇ ਹਨ। ਇਹ ਜੋ ਆਪ ਅਨੰਤ ਹੈ, ਉਸ ਦੇ ਕਰਨੇ ਤੇ ਵਿਚਾਰ ਵੀ ਅਨੰਤ ਹਨ। ਜੇਕੂ ਇਸ ਨੂੰ ਸਮਝਣਾ ਤੇ ਕਹਿਣਾ ਅਸੰਭਵ ਹੈ, ਤਿਵੇਂ ਇਸ ਦੇ ਕਰਨੇ ਤੇ ਵਿਚਾਰਾਂ ਨੂੰ ਕਹਿਣਾ ਤੇ ਸਮਝਣਾ ਵੀ ਅਸੰਭਵ ਹੈ। ਜੇ ਧਰਤੀ ਦੇ ਦਾਨੇ ਨੇੜੇ ਹੀ ਤੱਕਣ ਤਾਂ ਉੱਥੇ ਵੀ ਤਾਂ ਸਮੁੰਦਰ ਇੱਕ ਜਲ ਸਰੂਪ ਹੈ, ਪਰ ਉਸ ਸਮੁੰਦਰ ਵਿੱਚ ਵੀ ਧਰਤੀ ਵਾਂਗ ਦਰਿਆ ਚੱਲਦੇ ਹਨ। ਉਸ ਇੱਕੋ ਸਮੁੰਦਰ ਵਿੱਚ ਜੋ ਸਿਰ ਤੋਂ ਪੈਰਾਂ ਤੱਕ ਜਲ ਹੀ ਜਲ ਹੈ, ਉਸ ਵਿੱਚ ਅਨੇਕ ਤਰ੍ਹਾਂ ਦੇ ਰੌਂ ਚੱਲਦੇ ਹਨ। ਫਿਰ ਸਭ ਸਮੁੰਦਰ ਰੂਪ ਹਨ।
ਇਸੇ ਤਰ੍ਹਾਂ ਇਸ ਅਨੰਤ ਵਿੱਚ ਸਰਬ ਅਨੰਤ ਹੀ ਅਨੰਤ ਹੈ। ਪਰ ਦੇਖੋ, ਵਿੱਚ ਇੱਕ ਖੇਲ ਹੁਕਮ ਹੈ ਔਰ ਉਹ ਵੀ ਅਨੰਤ ਹੀ ਹੈ। ਆਪ ਸੱਚ ਹੈ ਤੇ ਆਪ ਦੇ ਕਰਨੇ ਤੇ ਵਿਚਾਰ ਵੀ ਸਤ ਸਰੂਪ ਹਨ। ਸਰੂਪ ਤੇ ਹੁਕਮ ਦੋਏ ਅਕਥ ਹਨ। ਕਿਵੇਂ ਕਥੀਏ? ਇਸ ਅਚੰਭੇ ਤੋਂ ਮਗਰੋਂ ਆਪ ਦੇਖਦੇ ਹਨ ਕਿ ਇਹ ਹੁਕਮ ਕਹਿ ਰਿਹਾ ਹੈ ਕਿ ਜੇ ਤੂੰ ਮਾਤ ਲੋਕ ਵਿੱਚ ਜਾ ਔਰ ਉੱਥੇ ਜਾ ਕੇ ਚੜ੍ਹਦੀ ਕਲਾ ਦਾ ਬੰਦਾ ਸਿਰੇ ਚਾੜ੍ਹ, ਆਪ ਹੋ ਕੇ ਦੱਸ, ਦੱਸ ਕੇ ਸਿਖਾ, ਸਿਖਾ ਕੇ ਮੁਕੰਮਲ ਕਰ ਖਾਲਸਾ, ਜੋ ਚੜ੍ਹਦੀ ਕਲਾ ਦੇ ਆਦਰਸ਼ ਦਾ ਨਮੂਨਾ ਹੋਵੇ। ਜੋ ਮੈਂ ਇਨਸਾਨ ਨੂੰ ਬਣਾਇਆ ਸੀ, ਬਣਾਇਆ ਸੀ ਧਰਤੀ ਦਾ ਸਰਦਾਰ, ਸੋ ਉਹ ਝਵੀਂ ਖਾ ਗਿਆ। ਤੂੰ ਨਮੂਨਾ ਹੋ ਕੇ ਦੱਸ, ਗੁਰੂ ਹੋ ਕੇ ਸਿਖਾ, ਪਿਤਾ ਹੋ ਕੇ ਆਪਣੇ ਬਲ ਤੇ ਪਿਆਰ ਨਾਲ ਪਾਲ ਤੇ ਧਰਤੀ ਸੁਖੀ ਹੋਵੇ।